ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਮੰਡੀਆਂ ਦੇ ਵਿੱਚ ਹੁਣ ਖਰਾਬ ਹੋ ਰਹੀ ਹੈ ਦਰਸਰ ਭਾਰਤੀ ਕਿਸਾਨ ਯੂਨੀਅਨ ਇਕਤਾ ਸਦੂਪੁਰ ਦੀ ਜਥੇਬੰਦੀ ਵੱਲੋਂ ਖਾਸਾ ਦੇ ਖੁਰਮਾਨੀਆਂ ਪਿੰਡ ਦੀ ਮੰਡੀ ਵਿਖੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ 17 ਤਰੀਕ ਦੀ ਫਸਲ ਮੰਡੀਆਂ ਦੇ ਵਿੱਚ ਅਸੀਂ ਲੈ ਕੇ ਆਇਆ ਪਰ ਸਾਡੀ ਫਸਲ ਜੋ ਅਸੀਂ ਪੁੱਤਾ ਵਾਂਗ ਪਾਲੀਏ ਸਾਡੀ ਅੱਖਾਂ ਸਾਹਮਣੇ ਖਰਾਬ ਹੋ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਸਾਡੀ ਫਸਲ ਦਾ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਮੌਸਮ ਖਰਾਬ ਹੋਣ ਕਰਕੇ ਮੰਡੀਆਂ ਦੇ ਵਿੱਚ ਪਈ ਫਸਲ ਹੋਰ ਬਰਬਾਦ ਹੋ ਰਹੀ ਹੈ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਕੜਕ ਵੇਚ ਕੇ ਆਪਣੇ ਜਿਨ੍ਹਾਂ ਕੋਲੋਂ ਪੈਸੇ ਧਾਰੇ ਫੜੇ ਨੇ ਜਾਂ ਜਿਨ੍ਹਾਂ ਨੇ ਫਸਲ ਦੀ ਕਟਾਈ ਕੀਤੀ ਹੈ ਬੱਚਿਆਂ ਦੇ ਸਕੂਲਾਂ ਦੀਆਂ ਫੀਸਾਂ ਭਰ ਰਹੀਆਂ ਨੇ ਅਸੀਂ ਕਿੱਥੋਂ ਦਵਾਂਗੇ ਜੇਕਰ ਸਾਨੂੰ ਪੈਸੇ ਹੀ ਨਾ ਮਿਲੇ ਜਿਸ ਦੇ ਚਲਦੇ ਆ ਉਹਨਾਂ ਸਰਕਾਰ ਦੇ ਖਿਲਾਫ ਰੋਜ਼ ਪ੍ਰਦਰਸ਼ਨ ਕੀਤਾ ਉਹਨਾਂ ਦਾ ਕਿਹਾ ਕਿ ਅਸੀਂ ਇਸੇ ਦੇ ਚਲਦਿਆਂ ਸਰਕਾਰ ਤੇ ਮੰਡੀ ਬੋਰਡ ਦੇ ਖਿਲਾਫ ਪ੍ਰਦਰਸ਼ਨ ਕਰਨ ਨੂੰ ਮਜਬੂਰ ਆ ਇਸ ਮੌਕੇ ਸਖਤਰ ਕਮੇ ਤੇ ਇਸ ਮੌਕੇ ਸਖਤਰ ਮਾਰਕੀਟ ਕਮੇਟੀ ਦੇ ਆਗੂ ਨਵਦੀਪ ਕੌਰ ਨੇ ਕਿਹਾ ਕਿ ਪਿੰਡ ਕੁਰਬਾਨੀਆਂ ਵਿਖੇ ਨਜਾਇਜ਼ ਤੌਰ ਤੇ ਇੱਕ ਅਧਿਆਪਕ ਦੇ ਵੱਲੋਂ ਮੰਡੀ ਬਣਾਈ ਗਈ ਹੈ ਜਿਸ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਕਿਹਾ ਕਿ ਜੇ ਤਾਂ ਥੋੜੀ-ਬਹੁਤ ਪਰੇਸ਼ਾਨੀ ਆਉਂਦੀ ਹੈ ਤਾਂ ਉਸ ਦਾ ਵੀ ਹੱਲ ਅਸੀਂ ਕਰ ਦਵਾਂਗੇ ਮੇਰਾ ਨਾਮ ਜਗਤ ਸਿੰਦਰ ਸਿੰਘ ਆ ਪਿੰਡ ਕਲੇਰ ਆ ਮੇਰਾ ਭਾਰਤੀ ਕਿਸਾਨ ਯੂਨੀਅਨ ਦਾ ਨੇਤਾ ਉੱਪਰ ਮੈਂ ਸੁਵਿੰਦਰ ਸਿੰਘ ਚਕਾਵਾ ਬਲਾਕ ਪ੍ਰਧਾਨ ਆ ਜੀ ਜਿਹੜੀ ਆਡੀ ਆ ਕਿਸਾਨ ਵੀਰਾਂ ਦੀ ਕਣਕ 17 ਤਰੀਕ ਤੋਂ ਉੱਥੇ ਪਈ ਅਜੇ ਤੱਕ ਇਹਦੀ ਪਰਚੇਜ ਨਹੀਂ ਹੋਈ ਦੇਖੋ ਕੱਲ ਮੌਸਮ ਵੀ ਕਿੱਡਾ ਖਰਾਬ ਸੀ ਤੇ ਜਿਹੜੀ ਅਸੀਂ ਪੁੱਤਾ ਵਾਂਗੂ ਫਸਲ ਪਾਲੀ ਹੋਈ ਆ ਤੇ ਸਾਡੀ ਅਜੇ ਤੱਕ ਇੱਥੇ ਰੁਲਦੀ ਆ ਇਹਦੀ ਅਸੀਂ ਪੁੱਛਣਾ ਚਾਹੁੰਦੇ ਆ ਵੀ ਪਰਚੇਜ ਹੋਈ ਹੋਈ ਕਿਉਂ ਨਹੀਂ ਗਈ ਕਿਹੜੀ ਜਗ੍ਹਾ ਤੇ ਇਹ ਅੱਜ ਖਾਸੇ ਪਿੰਡ ਦੇ ਵਿੱਚ ਆ ਜੀ ਖੁੰਬਲੀਆਂ ਖਾਸਾ ਖੁੰਬਲੀਆਂ ਖਾਸਾ ਖਾਸਾ ਮੰਡੀ ਦੇ ਵਿੱਚ ਇਹ ਵੇ ਦੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਜਿਸ ਤਰ੍ਹਾਂ ਜਗਾ ਜਗਾ ਤੇ ਮੰਤਰੀ ਜਾ ਰਹੇ ਮੰਡੀਆਂ ਚ ਉਹਨਾਂ ਦਾ ਕਹਣਾ ਕਿ ਪੂਰਾ ਪ੍ਰਬੰਧ ਕੀਤਾ ਜਾ ਰਿਹਾ ਬਾਜ਼ਾਰ ਦਾ ਪੂਰਾ ਪ੍ਰਬੰਧ ਕਿਸਾਨਾਂ ਲਈ ਵੇਖੋ ਜੀ ਪ੍ਰਬੰਧ ਇੱਥੇ ਕਿਹੜਾ ਵਾ ਜੇ ਕੋਈ ਆਪਾਂ ਆੜਤੀਆਂ ਦੀ ਵੀ ਗੱਲ ਕਰੀਏ ਬਾਹਰ ਆਪਣਾ ਮੰਡੀ ਬੋਰਡ ਨੇ ਜਗਾ ਜਿਹੜੀ ਆੜਤੀਆਂ ਨੇ ਆਪਣੀ ਕੋਈ ਕਿਰਾਏ ਤੇ ਲਈ ਹੋਈ ਆ ਉਹਦੇ ਵਿੱਚ ਥੋੜੀ ਥੋੜੀ ਜੱਕ ਦਮ ਤੇ ਕਣਕ ਆ ਜਾਂਦੀ ਆ ਤੇ ਜੇ ਕਿਸੇ ਆੜਤੀਆ ਭਰਾ ਨੇ ਆਪਣੀ ਜਗ੍ਹਾ ਦੇ ਵਿੱਚ ਕਣਕ ਲਾ ਦਿੱਤੀ ਆ ਉਹਦੇ ਵਿੱਚ ਕਿਸਾਨ ਵੀਰਾਂ ਦਾ ਕੀ ਦੋਸ਼ ਆ ਕਣਕ ਜਿਹੜੀ ਆ ਅਜੇ ਤੱਕ ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹਦੀ ਅਜੇ ਤੱਕ ਪ��ਜ ਨਹੀਂ ਹੋਈ ਸੇਜ ਹੋਈ ਨਹੀਂ ਅਜੇ ਤੱਕ ਕਣਕ ਦੀ ਤੇ ਹੁਣ بارش ਦਾ ਮੌਸਮ ਆ بارش ਤੋਂ ਬਦਲਵਾਰੀ ਹੋਈ ਹੈ ਤੇ ਇਹ ਕਣਕ ਕਿਤੇ ਜੰਮੇ ਪਊਗੀ ਮੰਤਰੀਆਂ ਦਾ ਤਾਂ ਕਹਿਣਾ ਕਿ ਮੰਡੀਆਂ 'ਚ ਲਗਾਤਾਰ ਦੌਰੇ ਕਰ ਰਹੇ ਉਹਨਾਂ ਨੇ ਕਹਿਣਾ ਕਿ ਕਿਸੇ ਕਿਸਾਨ ਨੂੰ ਖੱਜਲ ਖਰਾਬ ਨਹੀਂ ਕੀਤਾ ਜਾਏਗਾ ਪੀਣ ਵਾਸਤੇ ਇਹਨਾਂ ਨੂੰ ਪਾਣੀ ਮਿਲੇਗਾ ਸਾਂਭਣ ਵਾਸਤੇ ਜਿਹੜੀ ਕਣਕ ਉਹਨਾਂ ਦੀ ਜਿਹੜੀ ਆ ਉਹ ਸਾਰੀ ਸਾਂਭ ਹੀ ਜਾਊਗੀ ਤੇ ਉਹ ਵਾਦੇ ਕੀ ਆ ਜੇ ਤੁਸੀਂ ਖੱਜਲ ਖਰਾਬ ਹੋ ਰਹੇ ਜੇ ਤੇ ਕੀ ਮੰਤਰੀ ਕਿਉਂ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਨੇ ਬਿਲਕੁਲ ਝੂਠੇ ਵਾਦੇ ਆਪਣੇ ਦਫਤਰਾਂ ਦੇ ਵਿੱਚ ਬੈਠ ਕੇ ਕਰਦੇ ਆ ਜੀ ਕਿ ਅੱਧੀ ਮੰਡੀ ਦੇ ਵਿੱਚ ਜਾ ਕੇ ਕਰਦੇ ਆ ਵੇਖੋ ਤੁਹਾਡੇ ਸਾਹਮਣੇ ਆ ਕੀ ਬਣਿਆ ਕਣਕ ਦਾ ਵਿਖਾਈ ਜਾਵੇ ਕੈਮਰੇ ਨਾਲ ਆ ਕਣਕ ਵੇਖੋ ਕਿੰਨੀ ਖੱਜਲ ਹੋਣ ਢੀਏ ਸਾਰੀ ਕਣਕ ਰਾਤ ਦੀ ਭਿੱਜੀ ਪਈ ਹੈ بارش ਦੇ ਨਾਲ ਕਿਦੋਂ ਦੀ ਜਿਹੜੀ ਇਹ 17 ਤਰੀਕ ਦੀ ਕਣਕ ਇੱਥੇ ਲੱਤੀ ਹੋਈ ਹੈ ਜੀ ਨਹੀਂ ਪਰਚੇ ਨਹੀਂ ਹੁੰਦੀ ਅਜੇ ਤੱਕ ਪਰਚੇ ਨਹੀਂ ਹੋਣਦੇ ਜੀ ਕੀ ਮੰਗ ਕੀ ਕਰਦੇ ਸਰਕਾਰ ਮੰਗ ਹੈ ਸਰਕਾਰ ਕੋਲ ਹੋਏ ਕਰਦੇ ਆ ਪਈ ਇਹ ਜਿਹੜੇ ਕਿਸਾਨ ਸਾਡੇ ਵੀਰ ਨੇ ਇਹਨਾਂ ਦਾ ਕੀ ਦੋਸ਼ ਹੈ ਦੱਸੋ ਜਿਹੜੀ ਕਣਕ ਇੱਥੇ ਲੱਤੀ ਹੈ ਕਿਉਂ ਨਹੀਂ ਭਰੀ ਕਿਉਂ ਨਹੀਂ ਉਹਦੀ ਪਰਚੀ ਹੋਈ ਅਜੇ ਤੱਕ ਮੇਰਾ ਨਾਮ ਗੁਰਮਿੰਦਰ ਸਿੰਘ ਸਾਡਾ ਉਹਨੂ ਸਿੰਘ ਮੈਂ ਪਿੰਡ ਚੱਕਮਗਾਂ ਤੋਂ ਰਹਿਣ ਵਾਲਾ ਮੈਂ ਇੱਕ ਕਿਸਾਨ ਆ ਜੀ ਮੇਰੀ 10 ਏਕੜ ਆਪਣੀ ਖੇਤੀ ਆ 10 ਏਕੜ ਮੈਂ ਠੇਕੇ ਤੇ ਲਈ ਆ ਮੈਂ ਪੂਰੀ ਕਣਕ ਵੱਢ ਕੇ ਮੰਡੀ ਵਿੱਚ ਲੈ ਆਇਆ ਜਦ ਕਿ 17 ਤਰੀਕ ਤੋਂ ਲੈ ਕੇ ਹੁਣ ਤੱਕ ਇੱਕ ਵੀ ਦਾਣਾ ਸਾਡਾ ਨਹੀਂ ਵਿਗਿਆ ਜੇ ਪਿੱਛੇ ਜੇ ਤੁਸੀਂ ਵੇਖਿਆ ਹੈ ਫਰੀਦਕੋਟ ਦੇ ਵਿੱਚ ਅੱਗ ਦੇ ਨਾਲ ਬਹੁਤ ਕਣਕ ਨਸ਼ਟ ਹੋ ਗਈ ਪਿੱਛੇ ਜੇ ਆਮ੍ਰitsar ਦੇ ਵਿੱਚ ਆ ਮੌਸਮ ਬੇ ਖਰਾਬੀ ਨਾਲ ਵੀ ਕਣਕ ਬੜੀ ਨਸਰ ਹੋ ਗਈ। ਅਸੀਂ ਸ਼ੁਗਰ ਕੀਤਾ ਕਿ ਚਲ ਸਾਡੀ ਜਿਹੜੀ ਫਸਲ ਆ ਉਹ ਮੰਡੀ ਵਿੱਚ ਚਲੇਗੀ। ਪਰ ਸਾਨੂੰ ਹੁਣ ਪ੍ਰਸ਼ਾਸਨ ਬਹੁਤ ਖਰਾਬ ਕਰ ਰਿਹਾ ਜੀ। ਸਾਡਾ ਕਸੂਰ ਕੀ ਆ? ਸਾਡਾ ਕਸੂਰ ਇੰਨਾ ਪਈ ਅਸੀਂ ਇੱਕ ਕਿਸਾਨ ਆ। ਇਹ ਸਾਨੂੰ ਹਰ ਪਾਸਿਓਂ ਹੀ ਖੱਜਲ ਖਵਰੀ ਜੇ ਅਸੀਂ ਰੱਬ ਤੋਂ ਬਾਝ ਜਾਂਦੇ ਆ ਤੇ ਸਾਨੂੰ ਪ੍ਰਸ਼ਾਸਨ ਮਾਰਨਾ ਸ਼ੁਰੂ ਕਰ ਦਿੰਦਾ। ਸਰਕਾਰ ਦਾ ਤਾਂ ਕਹਿਣਾ ਹੀ ਕਿਸਾਨਾਂ ਦੇ ਨਾਲ ਆ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਏਗੀ। ਪੀਟੀਓ ਨੇ ਮੰਤਰੀ ਨੇ ਉਹ ਪਿੰਡਾਂ ਤੇ ਲਗਾਤਾਰ ਮੰਡੀਆਂ 'ਚ ਜਾ ਰਹੇ ਨੇ ਉਹ ਕਹਿੰਦੇ ਕਿ ਕਿਸੇ ਤਰ੍ਹਾਂ ਦੀ ਕਿਸਾਨ ਨੂੰ ਮੁਸ਼ਕਲ ਨਹੀਂ ਆ ਦਿੱਤੀ ਜਾਊਗੀ ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਆਂ ਵੀ ਉਹ ਇੱਥੇ ਆਣ ਕੇ ਵਿਸ਼ਟ ਕਰ ਲੈਣ ਸਾਡੇ ਤੇ ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ ਨਾ ਕੋਈ ਸਰਕਾਰ ਨਹੀਂ ਆਈ ਔਰ ਉਲਟਾ ਸਾਨੂੰ ਖੱਜਲ ਖਰਾਬੀ ਉਹ 17 ਦਿਨ ਤੋਂ ਅਸੀਂ ਮੰਡੀ 'ਚ ਵਿੱਚ ਬੈਠੇ ਆਂ ਸਾਡੇ ਬੱਚਿਆਂ ਦੀ ਕੋਈ ਐਡਮਿਸ਼ਨ ਹੋਣ ਵਾਲੀ ਆ ਕੋਈ ਖਾਦ ਦੇ ਪੈਸੇ ਦੇਣੇ ਆ ਕੋਈ ਸਾਡੀ ਕੰਪੈਨ ਦੇ ਪੈਸੇ ਦੇਣੇ ਆ ਅਸੀਂ ਤੂੜੀ ਬਣਾਉਣੇ ਉਹ ਸਾਡੇ ਘਰ ਗੇੜੇ ਮੰਡ ਜਿੰਨਾ ਚਿਰ ਸਾਡੀ ਫਸਲ ਨਹੀਂ ਵਿਕਦੀ ਸਾਡੇ ਕੋਈ ਪੈਸਾ ਨਹੀਂ ਹੁੰਦਾ ਕਿਸੇ ਕਿਸ ਤਰ੍ਹਾਂ ਦੇ ਆਧਾਰ ਕਰਾਂਗੇ ਹਾਂ ਜੀ ਜੀ ਮੈਡਮ ਜਿਹੜਾ ਘੁਰਮਣੀਆਂ ਦੇ ਵਿੱਚ ਕੋਈ ਸਮੱਸਿਆ ਆ ਰਹੀ ਆ ਕਿਸਾਨਾਂ ਨੂੰ ਕੀ ਮਾਮਲਾ ਜੀ ਆਪਣਾ ਨਾਂ ਦੱਸੋ ਮੇਰਾ ਨਾਂ ਨਵਦੀਪ ਕੌਰ ਆ ਮੈਂ 77 ਮਾਰਕੀਟ ਕਮੇਟੀ ਅਟਾਰੀ ਠੀਕ ਆ ਘੁਰਮਣੀਆਂ ਦੇ ਵਿੱਚ ਇੱਕ ਅਧਿਆਪਕ ਆ ਉਹਨੇ ਆਪਣੇ ਘਰ ਦੇ ਵਿੱਚ ਘੁਰਮਣੀਆਂ ਦੇ ਵਿੱਚ ਗਣਤ ਸਟਾਈ ਹੋਈ ਆ ਉਹ ਇਲਲੀਗਲ ਕੰਮ ਆ ਇਸ ਕਰਕੇ ਉਹਦੀ ਪਰਚੇਜ਼ ਨਹੀਂ ਪੈ ਸਕਦੀ ਕਿਉਂਕਿ ਉਹਦੇ ਲਾਇਸੈਂਸ ਕੈਨਸਲ ਕਰ ਦਿੱਤੇ ਰੱਦ ਕਰ ਦਿੱਤੇ ਗਏ 15 ਦਿਨਾਂ ਵਾਸਤੇ ਹਾਂਜੀ ਪਰ ਕਿਸਾਨ ਕਹਿ ਰਹੇ ਨੇ ਕਿ ਸਾਡੀ ਫਸਲ ਖਰਾਬ ਹੋ ਗਈ ਆ ਆਰਪੀ ਦਾ ਉਸਕੀ ਅਡਵਾਂਸ ਨਹੀਂ ਅਸੀਂ ਮਜ਼ਦੂਰ ਆ ਪੁੱਤਾਂ ਨੂੰ ਫਸਲ ਪਾੜੀ ਹੋਈ ਐ ਸੀ ਇਹ ਇਹਦੇ ਉੱਤੇ ਉਹਦੀ ਕਾਰਵਾਈ ਕੀਤੀ ਜਾ ਰਹੀ ਆ ਤੇ ਜਿੱਦਾਂ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਬਾਅਦ ਚੋਕ ਦੱਸ ਦਿੱਤਾ ਜਾਊਗਾ ਪਰ ਉਹਨਾਂ ਦਾ ਕਹਿਣਾ ਕੁਝ ਹੋਰ ਵੀ ਮੰਗੀਆਂ ਜਿਹੜੀਆਂ ਨੇ ਕਿਸਾਨਾਂ ਨੂੰ ਚੁੱਕੀ ਜਾ ਰਹੀ ਹੈ ਸਬਜ਼ੀ ਵੀ ਚੁੱਕੀ ਜਾ ਰਹੀ ਹੈ ਨਹੀਂ ਜੀ ਸਿਰਫ ਉਹਦੇ ਦੋ ਲਾਇਸੈਂਸ ਕੈਨਸਲ ਹੋਏ ਆ ਉਹਨਾਂ ਦੀ ਪਰਚੇਜ਼ ਨਹੀਂ ਪੈ ਰਹੀ ਬਾਕੀ ਸਾਰੀਆਂ ਮੰਡੀਆਂ 'ਚ ਪਰਚੇਜ਼ ਹੋ ਰਹੀ ਹੈ ਕਿਸਾਨਾਂ ਦੀ ਕੋਈ ਸਰਕਾਰ ਵੱਲੋਂ ਜਾਂ ਮੈਕਲਰ ਵੱਲੋਂ ਸੁਣੇ ਜਾ ਰਹੀ ਜਿਹੜੇ ਆਮ ਕਿਸਾਨ ਹੈ ਜਿਨ੍ਹਾਂ ਨੇ ਹਾਂ ਜੀ ਸਭ ਦੀ ਉਹਨਾਂ ਵਾਸਤੇ ਕੀ ਕੀਤਾ ਜਾਏਗਾ ਕਰਕ ਤੇ ਵੇਖੋ ਜੀ ਉਹਨਾਂ ਨੇ ਘਰੇ ਸਟਾਈ ਆ ਉਹ ਤੇ ਇਨਲੀਗਲ ਕੰਮ ਹੋ ਗਿਆ ਹੈਨਾ ਤੇ ਬਾਕੀ ਤੇ ਜਿਹੜੀਆਂ ਮੰਡੀਆਂ ਵਿੱਚ ਕਣਕ ਆ ਉਹਨਾਂ ਦੀ ਤੇ ਪਰਚੇਜ਼ ਹੋ ਰਹੀ ਹੈ ਨਹੀਂ ਕਿਸਾਨਾਂ ਦਾ ਕਹਿਣਾ ਕਿ ਹੁਸ਼ਿਆਰਨਗਰ ਮੰਡੀ ਦੀ ਵੇਟੀ ਆਪਾਂ ਕਰਨ ਛੁੱਟੀ ਨਹੀਂ ਕੱਲ ਹੋਈ ਪਰਚੇਜ਼ ਹੁਸ਼ਿਆਰਨਗਰ ਮੇਰੇ 17 ਫਰੀਦ ਇਹ ਕਰ ਛੁੱਟੀ ਮਰੈ ਤੱਕ ਸਾਡੀ ਕੱਲ ਕੱਲ ਪਰਚੇਜ਼ ਹੋਈ ਹੁਸ਼ਿਆਰਨਗਰ ਆ ਤੂੰ ਸ਼ੁਰੂ ਕੀਤੀ ਕਿ ਨਹੀਂ ਕੱਲ ਤੋਂ ਕਿਉਂ ਸ਼ੁਰੂ ਕੀਤੀ ਗਈ ਆ